ਇੱਥੇ ਰੱਖੀ ਜਦੋਂ ਮੈਂ ਕਹੂੰਗਾ ਉਦੋਂ ਕਰੀ।
ਕਰ ਲਿਆ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਇਸ ਵਕਤ ਅਸੀਂ ਭਾਈ ਸੰਗਤ ਸਿੰਘ ਜੀ, ਜਿਹੜੇ ਕਿ ਸਿੱਖ ਇਤਿਹਾਸ ਦੇ ਵਿੱਚ ਜਿਨ੍ਹਾਂ ਦੀ ਸ਼ਹਾਦਤ ਨੂੰ ਬਹੁਤ ਲਾਸਾਨੀ ਮੰਨਿਆ ਗਿਆ ਹੈ, ਇਸ ਦੇ ਲਈ ਅਸੀਂ ਵਿਸ਼ੇਸ਼ ਤੌਰ 'ਤੇ ਇੰਜੀਨੀਅਰ ਪ੍ਰੇਮ ਸਿੰਘ ਖਾਲਸਾ, ਮੁੱਖ ਸੇਵਾਦਾਰ ਨੇ ਜਿਹੜੇ ਟਰੱਸਟ ਦੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ, ਜਾਣਦੇ ਹਾਂ ਕਿ ਇਸ ਇਤਿਹਾਸ ਦੇ ਵਿੱਚ ਇਸ ਜਗ੍ਹਾ ਦਾ ਕੀ ਇਤਿਹਾਸ ਆ ਤੇ ਵਿਸ਼ੇਸ਼ ਤੌਰ 'ਤੇ ਜਿਹੜਾ ਉਪਰਾਲਾ ਕੀਤਾ ਜਾ ਰਿਹਾ ਉਹ ਕੀ ਹੈ। ਸਤਿ ਸ਼੍ਰੀ ਅਕਾਲ ਸਰ, ਕੀ ਹਾਲ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਆਪਾਂ ਜਿਸ ਸਥਾਨ ਤੇ ਆਪਾਂ ਬੈਠੇ ਹਾਂ, ਇਹ ਸ਼੍ਰੋਮਣੀ ਸ਼ਹੀਦ ਭਾਈ ਸੰਗਤ ਸਿੰਘ, ਜਿਨ੍ਹਾਂ ਨੂੰ ਗੁਰੂ ਗੋਬਿੰਦ ਸਿੰਘ ਨੇ ਗੜ੍ਹੀ ਛੱਡਣ ਸਮੇਂ ਆਪਣੀ ਕਲਗੀ ਬਖਸ਼ੀ ਸੀਗੀ, ਕਲਗੀ ਤੋੜਾ ਬਖਸ਼ਿਆ ਸੀ, ਆਪ ਤਾੜੀ ਮਾਰ ਕੇ ਗੜ੍ਹੀ ਛੱਡ ਗਏ ਸੀ ਨਾ। ਉਹ ਇਹ 9 ਪੋਹ ਨੂੰ ਸ਼ਹੀਦ ਹੋਏ ਆ ਤੇ 10 ਨੂੰ ਇੱਥੇ ਸ਼ੀਸ਼ ਆਉਂਦਾ ਤੇ ਇੱਥੇ 11 ਪੋਹ ਨੂੰ ਸ਼ੀਸ਼ ਦਾ ਇੱਥੇ ਸ਼ਨਾਖਤ ਹੁੰਦੀ ਹੈ ਸੂਬਾ ਦੀ ਕਚਹਿਰੀ 'ਚ। 500 ਪਿੰਡਾਂ ਦੀ ਜਗੀਰ ਬਖਸ਼ੇ ਤਾਂ ਸ਼ੀਸ਼ ਕੱਟ ਕੇ ਇੱਥੇ ਲਿਆਏ ਸੀਗੇ। ਇੱਥੇ ਸ਼ਨਾਖਤ ਤੇ ਪਤਾ ਲੱਗਾ ਮਾਤਾ ਗੁਜਰੀ ਜੀ, ਛੋਟੇ ਸਾਹਿਬਜ਼ਾਦੇ, ਆਪਣਾ ਬਾਬਾ ਜੋਰਾਵਰ, ਬਾਬਾ ਫਤਿਹ ਸਿੰਘ, ਨੂਰਦੀਨ, ਇਹਨਾਂ ਤੋਂ ਸ਼ਨਾਖਤ ਹੋਣ ਤੇ ਪਤਾ ਲੱਗਾ ਵੀ ਇਹ ਜੋ ਕਲਗੀ ਹੈ ਗੁਰੂ ਗੋਬਿੰਦ ਸਿੰਘ ਦੀ ਹੈ, ਪਰ ਇਹ ਜੋ ਸ਼ੀਸ਼ ਹੈ ਇਹ ਭਾਈ ਸੰਗਤ ਸਿੰਘ ਜੋ ਕਿ ਆਪਣੇ ਫਗਵਾੜੇ ਦੇ ਰਹਿਣ ਵਾਲੇ ਸੀ, ਉੱਥੇ ਦਾ ਸੀ, ਜੋ ਕਿ ਗੁਰੂ ਨਾਨਕ ਦੇ ਟਾਈਮ ਤੋਂ ਇਹਨਾਂ ਦਾ ਖਾਨਦਾਨ ਜੁੜਿਆ ਹੋਇਆ ਸੀ।
ਜੀ। ਤੇ ਚੈਰੀਟੇਬਲ ਟਰੱਸਟ ਦੀ ਗੱਲ ਕਰੀਏ, ਉਸ ਟਰੱਸਟ ਦੀ ਕਿੰਨੀ ਕੁ ਸੇਵਾ ਇਸ ਟਾਈਮ ਕੀ ਚੱਲ ਰਿਹਾ, ਜਿਹੜਾ ਤੁਸੀਂ ਕਹਿੰਦੇ ਰੌਲਾ ਪਿਆ ਵਾ, ਉਹ ਮਾਮਲਾ ਕੀ ਹੈ ਜੀ?
ਇੱਥੇ ਇੱਕ ਹੋਰ ਵੀ ਸੰਸਥਾ ਬਣੀ, ਚਲੋ ਅਸੀਂ ਕਿਸੇ ਨੂੰ ਕੰਡੈਮ ਨਹੀਂ ਕਰਦੇ, ਤੇ ਉਹ ਕਹਿੰਦੇ ਚਲੋ ਇੱਥੇ ਲੋਕ ਆਪਣਾ ਕਬਜ਼ਾ ਕਰਨ ਨੂੰ ਵੀ ਫਿਰਦੇ ਸੀਗੇ, ਪਰ ਚਲੋ ਅਸੀਂ ਕਬਜ਼ਾ ਸਾਡੇ ਕੋਈ ਨਹੀਂ, ਅਸੀਂ 8-9 ਸਾਲ, 9 ਸਾਲ ਤੋਂ ਅਸੀਂ ਇੱਥੇ ਟਰੱਸਟ ਦੀ ਸੇਵਾ ਸੰਭਾਲ ਲੱਗੇ ਹੋਏ ਹਾਂ। ਤੇ ਅਸੀਂ ਇਹਦੀ ਇਤਿਹਾਸ ਬਣਾਉਣ ਲਈ ਅਸੀਂ ਹਰ ਸਾਲ 10 ਪੋਹ ਨੂੰ ਚਮਕੌਰ ਸਾਹਿਬ ਤੋਂ ਉਸੀ ਦਿਨ ਇੱਥੇ ਸ਼ੀਸ਼ ਮਹਾਲ ਤੇ ਆਰੰਭਿਆ ਹੋਇਆ, ਜੋ ਕਿ ਪੁਰਾਣੇ ਰਸਤਿਆਂ ਜੋ ਲਠੇੜੀ, ਹਵਾਰਾ ਕਲਾਂ ਤੇ ਬਸੀ ਭੂੰਦੜ ਨੂੰ ਹੋ ਕੇ ਇੱਥੇ ਸਮਾਪਤੀ ਹੁੰਦੀ ਹੈ।
ਹਾਂ, ਜਿਹੜੀ ਗੱਲ ਕਰ ਰਹੇ ਹੋ ਤੁਸੀਂ, 9 ਸਾਲ ਪਹਿਲਾਂ ਇਸ ਜਗ੍ਹਾ ਦੇ ਹਾਲਾਤ ਕੀ ਸੀਗੇ ਤੇ ਤੁਹਾਡੀ ਕੀ ਟੀਚਾ ਹੈਗਾ ਜਿਹੜਾ ਇੱਥੋਂ ਚੇਂਜ, ਹਾਲਾਤ ਬਦਲਣ ਦਾ ਜੀ?
ਇਹ ਇੱਥੇ ਸ਼ੁਰੂ ਤੋਂ ਇੱਥੇ ਮਹਾਰਾਜ ਪ੍ਰਕਾਸ਼ ਹੁੰਦਾ ਹੁੰਦਾ ਸੀ ਪਹਿਲਾਂ ਇੱਥੇ, ਅੱਜ ਦੇ ਇੱਥੇ। ਇਹ ਜਾਣੀ ਆਪਣਾ ਸੈਮ ਜਿਵੇਂ ਕੋਈ ਸੰਗਤ ਆਉਂਦੀ ਸੀ, ਉਹਨੂੰ ਲੰਗਰ ਪਾਣੀ ਖਵਾਉਂਦੇ ਸੀ। ਇਹ ਜ਼ਮੀਨ 8-9, 5-7 ਕਿੱਲੇ ਜ਼ਮੀਨ ਮਹਾਰਾਜ ਪਟਿਆਲੇ ਨੇ ਉਹਨੂੰ ਬਖਸ਼ੀ ਸੀ, ਬੁੰਗੇ ਲਵਾਈ ਸੀ। ਉਹਦੇ ਨਾਂ ਤੇ ਪ੍ਰਾਪਰਟੀ ਉਹਦੇ 1913-14 ਦੀ। ਉਹ ਤੋਂ ਬਾਅਦ ਜਦੋਂ ਸ਼੍ਰੋਮਣੀ ਕਮੇਟੀ ਬਣੀ ਹੈ, ਤੇ ਉਹ ਤੋਂ ਬਾਅਦ ਇਹ ਉਹਨਾਂ ਨੂੰ ਇੱਥੇ ਜ਼ਮੀਨ ਹੋਰ ਥਾਂ ਦਿੱਤੀ। ਇਹ ਜ਼ਮੀਨ ਸ਼੍ਰੋਮਣੀ ਕਮੇਟੀ ਆਪਣੇ ਨਾਂ ਕਰਵਾ ਲਈ ਹੈ। ਤੇ ਜੋ ਉਹਦੇ ਕਰਕੇ ਇੱਥੇ ਡਿਸਪਿਊਟ ਚੱਲਦਾ ਆ ਰਿਹਾ। ਤੇ ਇੱਥੇ ਦੂਜੀ ਕਮੇਟੀ ਨਾਲ ਚਲੋ ਵੀ ਕਿੰਨਾ ਕਰਦੇ, ਸਾਡਾ ਟਰੱਸਟ ਅਸੀਂ ਸ਼੍ਰੋਮਣੀ ਸਾਰੀ ਗੱਲਬਾਤ ਕੀਤੀ ਹੈ, ਅਕਾਲ ਤਖਤ ਸਾਹਿਬ ਤੇ ਗਏ ਹਾਂ, ਜਿੱਥੇ ਗੜਗੰਜ ਹੁਣ ਮੌਜੂਦਾ ਜਥੇਦਾਰ ਹੈ, ਉਹਨਾਂ ਨੂੰ ਵੀ ਅਸੀਂ ਮਿਲੇ ਹਾਂ। ਉਹ ਬਹੁਤ ਉਹਨਾਂ ਦੇ ਮਹਾਰਾਜ ਪ੍ਰਕਾਸ਼ ਵੀ ਸਾਡੇ ਟਰੱਸਟ ਕੋਲ ਆ ਚੁੱਕਿਆ, ਜੋ ਇੱਥੇ ਬਹੁਤ ਪੁਰਾਤਨ ਹੈ, ਇਤਿਹਾਸਕ ਹੈ, ਉਹਦੀ ਕੀਮਤ ਕੋਈ ਨਹੀਂ ਹੈਗੀ।
ਜਿਵੇਂ ਪਤਾ ਲੱਗਿਆ ਕਿ ਇਸ ਜਗ੍ਹਾ ਦੀ ਤੁਸੀਂ ਮਹਾਨਤਾ ਦੱਸਦੇ ਹੋ, ਤੇ ਸੰਗਤਾਂ ਤੱਕ ਇਸ ਚੀਜ਼ ਨੂੰ ਨਹੀਂ ਪਹੁੰਚਾਇਆ ਗਿਆ, ਇਹਦੇ ਪਿੱਛੇ ਕਾਰਨ ਕੀ ਰਿਹਾ?
ਸੰਗਤ ਹੁਣ ਸੰਗਤ ਜਾਣਕਾਰੀ ਹੈ ਕਿ ਅਸੀਂ ਪਹਿਲਾਂ ਜੌਬ ਕਰਦੇ ਸੀ, ਜਦੋਂ ਰਿਟਾਇਰਮੈਂਟ ਤੋਂ ਬਾਅਦ ਅਸੀਂ ਹੁਣ ਆਏ, ਚਲੋ ਫਿਰ ਉਪਰਾਲਾ ਸ਼ੁਰੂ ਕਰ ਰਹੇ ਹਾਂ। ਹੁਣ ਸੰਗਤ ਬਹੁਤ ਜ਼ਰੂਰੀ ਹੈ। ਅਸੀਂ ਜੋ ਇਹਨਾਂ ਦੇ ਇਤਿਹਾਸ ਵੀ ਅਸੀਂ ਵੰਡਦੇ ਹਾਂ ਆਪਣਾ, ਹਰ ਸਾਲ ਤੇ ਬਹੁਤ ਸੰਗਤ ਇਕੱਠ ਹੁਣ ਆਉਣ ਲੱਗ ਗਈ ਸੰਗਤ, ਤੇ ਲੋਕ ਹੁਣ ਜਾਗਰੂਕ ਹੋਣ ਲੱਗੇ ਆ।
ਭਵਿੱਖ ਦੇ ਵਿੱਚ ਤੁਹਾਡੇ ਇੱਥੇ ਕੀ ਉਪਰਾਲੇ ਰਹਿਣਗੇ ਜੀ?
ਤੇ ਸਾਡਾ ਤੇ ਵਿਚਾਰ ਇਹ ਹੈ, ਜਿਉਂਦੇ ਜੀ ਅਸੀਂ ਇੱਥੇ ਕੋਈ ਉਹਨਾਂ ਦੀ ਯਾਦਗਾਰ ਦੇਖਣੀ ਚਾਹੁੰਦੇ ਹਾਂ, ਜਿਹੜੀ ਕਿ ਰਹਿੰਦੀ ਦੁਨੀਆ ਤੱਕ ਉਹਦੀ ਕੁਰਬਾਨੀ ਨੂੰ ਯਾਦ ਕਰ ਸਕੇ।
ਤੁਹਾਨੂੰ ਨਹੀਂ ਲੱਗਦਾ ਵੀ ਜਿਹੜੀ ਇਤਿਹਾਸ, ਜਿਹੜੀ ਚੀਜ਼ ਆਹ ਵਾ, ਜਦੋਂ ਇੱਥੇ ਬਿਲਡਿੰਗ ਬਣ ਗਈ ਜਾਂ ਕਿਸੇ ਦਾ ਕਬਜ਼ਾ ਹੋ ਗਿਆ ਜਾਂ ਕਿਸੇ ਕਮੇਟੀ ਦੇ ਵਿੱਚ ਆ ਗਿਆ, ਤਾਂ ਇਹ ਉਹ ਚੀਜ਼ ਨਹੀਂ ਦੇਖਣੀ ਰਹਿਣੀ, ਦਿੱਖ ਬਦਲੀ ਜਾਊਗੀ, ਕਿਤੇ ਨਾ ਕਿਤੇ ਜਿਹੜੀ ਇੱਥੋਂ ਦੀ ਹੈਗੀ ਆ ਵੈਲਿਊ, ਮਰਿਆਦਾ, ਉਹ ਬਦਲ ਜੂਗੀ।
ਸਾਡੇ ਦਿਲ ਦੀ ਮਤਾ ਇਹ ਵੀ ਇੱਥੇ ਬਿਨਾਂ ਮੀਨਾਰ ਬਣਾਈ ਜਾਵੇ, ਇੱਥੇ ਸੁਖਾਸਨ ਥੱਲੇ ਪ੍ਰਕਾਸ਼ ਹੋਵੇ, ਉੱਪਰ ਮੀਨਾਰ ਜਾਵੇ, ਇਹਨੂੰ ਇਸੀ ਇਮਾਰਤ ਨੂੰ ਇਸੀ ਤਰ੍ਹਾਂ ਰੱਖਿਆ ਜਾਵੇ। ਛੋਟੇ ਇੱਟਾਂ ਨੂੰ ਉਹ ਲੜਦੀਆਂ ਉਹ ਕਰਦੇ, ਇਹਨੂੰ ਦੁਬਾਰੇ ਪੁਰਾਣੀ ਇਮਾਰਤ ਨੂੰ ਸਾਂਭਣੀਆਂ ਚਾਹੀਦੀਆਂ, ਸਾਂਭਦੇ ਹਾਂ।
ਹਾਂ, ਕੁਝ ਹੋਰ ਸੰਗਤਾਂ ਨਾਲ ਗੱਲਬਾਤ ਕਰ ਲੈਂਦੇ ਹਾਂ ਤੇ ਜਾਣਦੇ ਹਾਂ ਉਹਨਾਂ ਦੇ ਕੀ ਵਿਚਾਰ ਨੇ। ਸਤਿ ਸ਼੍ਰੀ ਅਕਾਲ ਭਾਜੀ, ਕੀ ਕਹਿਣਾ ਚਾਹੁੰਦੇ ਜੋ ਖਾਲਸਾ ਜੀ ਨੇ ਦੱਸਿਆ, ਤੁਸੀਂ ਇਸ ਦੇ ਨਾਲ ਸਹਿਮਤ ਹੋ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਬਾਬਾ ਜੀ ਨੇ ਦੱਸਿਆ ਮਤਲਬ ਇਤਿਹਾਸਕ ਬਾਰੇ ਕਈ ਲੋਕਾਂ ਨਹੀਂ ਸੰਗਤਾਂ ਨੂੰ ਪਤਾ ਹੈਗਾ, ਇਸ ਬਾਰੇ ਮਤਲਬ ਜਾਣਕਾਰੀ ਸਾਨੂੰ ਦਿੱਤੀ ਗਈ ਆ ਅਤੇ ਬਹੁਤ ਵਧੀਆ ਉਪਰਾਲਾ ਕੀਤਾ ਗਿਆ ਅਤੇ ਅੱਗੇ ਤੋਂ ਹੋਰ ਵੀ ਜ਼ਿਆਦਾ ਮਤਲਬ 24 ਦਸੰਬਰ।
ਨਹੀਂ, ਜੋ ਇਹਨਾਂ ਨੇ ਕਿਹਾ ਵੀ ਇੱਥੇ ਮੀਨਾਰ ਬਣਨਾ ਚਾਹੀਦਾ ਜਾਂ SGPC ਨਾਲ ਜੋ ਪੰਗਾ ਸੀਗਾ, ਤੁਸੀਂ ਮੰਨਦੇ ਹੋ ਕਿ ਇਹ ਚੀਜ਼ ਜਿਹੜੇ SGPC ਦੇ ਉਹਨਾਂ ਨੂੰ ਵੀ ਜਿਹੜੇ ਧਾਰਮਿਕ ਸਥਾਨ ਨੇ ਜਿਨ੍ਹਾਂ ਦੀ ਮਹਾਨਤਾ ਉਹ ਉਸੇ ਤਰ੍ਹਾਂ ਰਹਿਣੀ ਚਾਹੀਦੀ ਹੈ ਬਰਕਰਾਰ?
ਹਾਂਜੀ ਹਾਂਜੀ, ਬਿਲਕੁਲ ਰਹਿਣੀ ਚਾਹੀਦੀ ਹੈ, ਹਾਂਜੀ।
ਹਾਂ, ਆਓ ਜੀ, ਇੱਕ ਗੱਲ ਹੋਰ ਕਰ ਆਓ ਭਾਜੀ ਖਾਲਸਾ ਜੀ, ਜੋ ਬਾਬਾ ਜੀ ਨੇ ਦੱਸਿਆ ਇਤਿਹਾਸ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨੀਚੇ ਕਰਨਾ।
ਅਸੀਂ ਇਹਨਾਂ ਨਾਲ ਜੀ ਪੂਰੇ ਸਹਿਮਤ ਆ ਜੀ। ਜੋ ਵੀ ਇਤਿਹਾਸ ਦੱਸਿਆ ਬਾਬਾ ਜੀ ਨੇ, ਬਿਲਕੁਲ ਸਹੀ ਹੈ ਜੀ। ਅਸੀਂ ਇਹਨਾਂ ਨੂੰ ਇਹੀ ਕਹਿੰਦੇ ਆ ਜੀ, ਇੱਥੇ ਇਤਿਹਾਸਿਕ ਜਗ੍ਹਾ ਬਣਨੀ ਚਾਹੀਦੀ ਹੈ ਜੀ, ਵੀ ਜਿਹੜੀ ਆਉਣ ਵਾਲੀ ਪੀੜ੍ਹੀ ਆ ਉਹਨਾਂ ਨੂੰ ਵੀ ਇੱਥੇ ਦੇ ਇਤਿਹਾਸ ਬਾਰੇ ਪਤਾ ਲੱਗ ਸਕੇ।
ਜਿਵੇਂ ਬਾਬਾ ਜੀ ਦੱਸਿਆ ਕਿ SGPC ਦੇ ਜਿਹੜੇ ਪਹਿਲਾਂ ਇੱਥੇ ਆਪਣੇ ਨਾਮ ਜਗ੍ਹਾ ਕਰਾ ਲਈ ਹੈਗੀ ਆ, ਕੀ ਲੱਗਦਾ ਹੈ ਕਿ ਜਿਹੜੀ ਜਗ੍ਹਾ ਪਟਿਆਲੇ ਮਹਾਰਾਜ ਨੇ ਇਹਨਾਂ ਨੂੰ ਦਿੱਤੀ ਸੀ, ਇਹਨਾਂ ਕੋਲ ਰਹਿਣੀ ਚਾਹੀਦੀ ਆ ਜਾਂ SGPC ਨੂੰ ਆਪਣੇ ਨਾਮ ਕਰ ਲੈਣੀ ਚਾਹੀਦੀ ਹੈ?
ਜਗ੍ਹਾ ਤਾਂ ਜੀ ਹੁਣ ਜੀ ਇਹ ਤਾਂ ਹੁਣ ਹੋਣ ਵਾਲੀ ਕਮੇਟੀ ਬਾਰੇ ਪਤਾ ਲੱਗੂਗਾ ਜੀ, ਹੁਣ ਕੀ ਕਹਿ ਸਕਦੇ ਆ ਇਹਦੇ ਬਾਰੇ।
ਹਾਂ, ਜਿਵੇਂ ਕਿ ਖਾਲਸਾ ਜੀ ਨੇ ਕਿਹਾ, ਅਸੀਂ ਉਹਨਾਂ ਨਾਲ ਇੱਕ ਵਾਰ ਹੋਰ ਗੱਲ ਕਰ ਲੈਂਦੇ ਹਾਂ, ਕੁਝ ਹੋਰ ਜਿਹੜੀਆਂ ਹੈਗੀਆਂ ਸਾਂਝਾਂ ਪਾਵਾਂਗੇ। ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ?
ਇਹ ਆਪਣਾ ਜੋ ਇੱਥੇ ਥਾਂ ਬਾਰੇ, ਜ਼ਮੀਨ ਪ੍ਰਾਪਰਟੀ ਬਾਰੇ ਆ, ਪ੍ਰਾਪਰਟੀ ਸਾਡੇ ਸ਼੍ਰੋਮਣੀ ਕਮੇਟੀ ਨਾਲ ਸਾਡੀ ਡਿਸਕਸ ਹੋ ਚੁੱਕੀ ਆ, ਅਕਾਲ ਤਖਤ ਦੀ ਸਾਡੀ ਡਿਸਕਸ ਹੋ ਚੁੱਕੀ ਹੈ। ਉਹ ਇਸ ਗੱਲ ਨੂੰ ਮਹਿਸੂਸ ਕਰ ਚੁੱਕੇ ਆ। ਉਹਨਾਂ ਨੇ ਠੋਸ ਕੇ ਕਿਹਾ ਵੀ ਹੁਣ ਇੱਥੇ ਕੋਈ ਨਾ ਕੋਈ ਬਣਾਵਾਂਗੇ ਅਸੀਂ। ਅਸੀਂ ਥੋੜ੍ਹਾ ਅਸੀਂ ਅੱਜ ਜੋ ਅਸੀਂ ਸ਼ੀਸ਼ ਮਾਰਚ ਹਰ ਸਾਲ ਆਉਂਦਾ, 24 ਤੋਂ 10 ਨੂੰ ਸ਼ੀਸ਼ ਮਾਰਚ ਆ ਰਿਹਾ। ਇਹ ਸ਼੍ਰੋਮਣੀ ਕਮੇਟੀ ਦੀ ਮਦਦ ਉਹ ਸਹਿਮਤੀ ਨਾਲ ਕਰ ਰਿਹਾ ਜੀ। ਸੰਤ ਬਾਬਾ ਭੋਰੀ ਵਾਲੇ ਉਹ ਸਾਡੇ ਨਾਲ ਜੁੜ ਰਹੇ ਆ। ਸੰਗਤ ਬਹੁਤ ਜੁੜੀ ਹੈ। ਅਸੀਂ ਸਾਰੀ ਸੰਗਤ ਨੂੰ ਅਪੀਲ ਕਰਦੇ ਹਾਂ ਕਿ ਹਰ ਦਾ 10 ਪੋਹ ਨੂੰ ਇਸ ਸ਼ੀਸ਼ ਮਾਰਚ ਤੇ ਹਿੱਸਾ ਪਾਇਆ ਕਰੋ, ਤਾਂ ਕਿ ਸੰਗਤ ਜੁੜ ਕੇ ਇਸ ਨੂੰ ਉਜਾਗਰ ਕਰ ਸਕੇ।
ਨਹੀਂ, ਕੀ ਲੱਗਦਾ ਵੀ ਸੰਗਤਾਂ ਦਾ ਸਹਿਯੋਗ ਜ਼ਰੂਰੀ ਹੈ ਜਾਂ SGPC ਆਪਣੇ ਤੌਰ 'ਤੇ ਪੂਰੀ ਤਰ੍ਹਾਂ ਲਈ ਇਸ ਚੀਜ਼ ਨੂੰ ਬਣਾ ਸਕਦੀ ਹੈ?
ਅਸੀਂ ਤਾਂ ਉਹਨਾਂ ਨੂੰ ਇਹ ਕਿਹਾ ਵੀ ਜਾਂ ਤਾਂ ਇਹ ਅਪੀਲ ਇਹ ਕੀਤੀ ਹੈ ਵੀ ਜਾਂ ਤਾਂ ਸੰਗਤ ਪਹਿਲਾਂ ਤਾਂ ਪਹਿਲੀ ਸ਼੍ਰੋਮਣੀ ਕਮੇਟੀ ਇਹਨੂੰ ਬਣਾਵੇ, ਜੇ ਨਹੀਂ ਜੇ ਸਾਨੂੰ ਟਰਸਟ ਸੇਵਾ ਦੇ ਸੇਵਾ ਸਾਨੂੰ ਸੇਵਾ ਦਿੱਤੀ, ਅਸੀਂ ਬਣਾਉਣ ਨੂੰ ਤਿਆਰ ਹਾਂ।
ਨਹੀਂ, ਤੁਸੀਂ SGPC ਨਾਲ ਜਥੇਦਾਰ ਗੜਗੱਜ ਨਾਲ ਗੱਲ ਕੀਤੀ ਆ, ਉਹ ਕੀ ਕਹਿੰਦੇ ਆ ਵੀ ਤੁਸੀਂ ਬਣਾਓ ਕਿ ਆਪ ਬਣਾਉਣਗੇ ਉਹ?
ਉਹ ਕਹਿੰਦੇ ਜੋ ਆਪਣਾ ਨਗਰ ਕੀਰਤਨ ਚੱਲ ਰਿਹਾ ਸੀ ਇਤਿਹਾਸਕ, ਉਹਦੇ ਕਰਕੇ ਉਹ ਬਿਜੀ ਸੀਗਾ। ਹੁਣ ਅੱਜ ਜਨਵਰੀ ਸਾਡੀ ਫੇਰ ਮੀਟਿੰਗ ਹੋਣੀ ਹੈ ਤੇ ਉਹ ਜਿਵੇਂ ਉਹ ਕਹਿਣਗੇ ਸਾਨੂੰ ਉਦੋਂ ਅਸੀਂ ਉਹਨਾਂ ਦੀ ਯਾਦਗਾਰ ਬਣੀ ਜੀ।
ਨਹੀਂ, ਇੱਕ ਗੱਲ ਹੋਰ ਸਾਹਮਣੇ ਆਉਂਦੀ ਹੈ, ਜੇ 9 ਕਿੱਲੇ ਜਾਂ ਜੋ ਵੀ ਜਗ੍ਹਾ ਹੈਗੀ ਆ SGPC ਨੇ ਆਪਣੇ ਨਾਮ ਕਰਾ ਲਈ ਸੀ, ਉਹ ਵਾਪਸ ਕਰਨ ਨੂੰ ਤਿਆਰ ਨੇ?
ਨਹੀਂ, ਅਸੀਂ ਜ਼ਮੀਨ ਤੇ ਕਿਆ ਕਰਨੀ ਆ, ਜ਼ਮੀਨਾਂ ਦਈਆਂ ਕਿਸੇ ਦੀ।
ਨਹੀਂ, ਟਰਸਟ ਦੇ ਨਾਮ ਹੋਣੀ ਚਾਹੀਦੀ ਹੈ ਨਾ, ਟਰਸਟ।
ਨਾਮ ਹੋਣੀ ਚਾਹੀਦੀ ਹੈ ਜੀ, ਗੁਰਦੁਆਰਾ ਸਾਹਿਬ ਦੇ ਨਾਮ ਹੋਣੀ ਚਾਹੀਦੀ ਹੈ।
ਨਹੀਂ, ਸਾਡੇ ਟਰਸਟ ਵੱਲੋਂ ਤਾਂ ਇਹ ਤੇ ਅਸੀਂ ਤਾਂ ਉਹਦੀ ਸਾਨੂੰ ਇਹ ਜ਼ਮੀਨ ਦੀ ਲੋੜ ਨਹੀਂ, ਇਹ ਤਾਂ ਇਹ ਜਿਹੜਾ ਇਤਿਹਾਸ ਗਵਰਨਮੈਂਟ ਸਾਂਭੇ ਉਹਨੂੰ ਕਰੇ।
ਤੁਸੀਂ ਮੰਨਦੇ ਹੋ ਕਿ ਤੁਸੀਂ ਮੰਨਦੇ ਹੋ ਕਿ SGPC ਜਿਵੇਂ ਕੰਟਰੋਲ ਕਰ ਰਹੀ ਆ, ਉਹਨਾਂ ਦੇ ਉੱਤੇ ਆਪਣੇ ਮਤਲਬ EMPLOYEES ਹੋਣਗੇ, ਤੁਸੀਂ ਉਸ ਚੀਜ਼ ਨੂੰ ਠੀਕ ਕਰਦੇ ਹੋ?
ਜ਼ਮੀਨ ਹਾਂ। ਨਹੀਂ, ਉਹ ਤਾਂ ਐਵੇਂ ਜੋ ਸਾਡੀ ਮੀਟਿੰਗ ਹੁਣ ਤੇ ਜਨਵਰੀ ਸਾਡੀ ਮੀਟਿੰਗ ਹੋਣੀ ਹੈ ਸ਼੍ਰੋਮਣੀ ਕਮੇਟੀ ਨਾਲ, ਉਹਦੇ ਜੋ ਵੀ ਫੈਸਲਾ ਉਹਦੇ ਮੁਤਾਬਕ ਫਿਰ
ਤੁਹਾਡੇ ਟਰਸਟ ਦੇ ਬਾਕੀ ਮੈਂਬਰ ਕੀ ਕਹਿੰਦੇ ਨੇ? ਤੁਸੀਂ ਜਿਵੇਂ ਪੜ੍ਹੇ ਲਿਖੇ ਹੋ, ਗਵਰਨਮੈਂਟ EMPLOYEES ਹੋ, ਟਰਸਟ ਦੇ ਹੋਰ ਮੈਂਬਰਾਂ ਨਾਲ ਸਲਾਹ ਕੀਤੀ ਹੋਣੀ, ਉਹ ਕੀ ਕਹਿੰਦੇ ਨੇ?
ਹਾਂ। ਨਹੀਂ, ਸਾਡੀ ਟਰਸਟ ਦੀ ਮੀਟਿੰਗ ਸਾਡੀ ਕੱਲ੍ਹ ਦੀ ਫਿਰ ਮੀਟਿੰਗ ਸਾਡੀ ਇੱਥੇ।
ਉਹ ਇਸ ਚੀਜ਼ ਨਾਲ ਸਹਿਮਤ ਨੇ ਜੀ?
ਸਾਰੇ ਸਹਿਮਤ ਹੈ ਜੀ, ਸਾਰੀਆਂ ਸੰਗਤਾਂ ਸਹਿਮਤ ਹੈ ਜੀ।
ਆਜੋ ਜੀ। ਹਾਂ, ਜਿਵੇਂ ਕਿ ਖਾਲਸਾ ਜੀ ਨੇ ਦੱਸਿਆ ਕਿ ਇਸ ਜਗ੍ਹਾ ਦਾ ਬਹੁਤ ਵੱਡਾ ਇਤਿਹਾਸ ਹੈ। ਜਥੇਦਾਰ ਬਾਬਾ ਸੰਗਤ ਸਿੰਘ ਜੀ, ਜਿਨ੍ਹਾਂ ਦਾ ਕਿ ਬਹੁਤ ਵੱਡਾ ਕੁਰਬਾਨੀਆਂ, ਉਹਨਾਂ ਨੇ ਕਿਹਾ ਕਿ ਜਿਹੜਾ ਇਹ ਸਥਾਨ ਹੈ ਇੱਥੇ ਬੁੰਗਾ ਬਣਨਾ ਚਾਹੀਦਾ ਹੈ, ਕਿਤੇ ਨਾ ਕਿਤੇ ਜਿਹੜੀਆਂ ਹੋਰ ਜਿਹੜੀ ਮੀਨਾਰ ਬਣਨਾ ਚਾਹੀਦਾ।
ਮੀਨਾਰ।
ਭਾਵੇਂ ਕਿ ਇਸ ਹਾਲਾਤ ਜਗ੍ਹਾ ਨੂੰ ਦੇਖ ਕੇ ਇਉਂ ਲੱਗਦਾ ਹੈ ਕਿ ਜਿਵੇਂ ਜਿਹੜੀ ਸਿੱਖ ਸੰਗਤ ਆ ਇਸ ਚੀਜ਼ ਤੋਂ, ਇਸ ਜਗ੍ਹਾ ਤੋਂ ਜਿਹੜਾ ਹੈਗਾ ਨਾ ਵਾਕਫ ਹੋਵੇ, ਇਤਿਹਾਸ ਬਾਰੇ ਨਾ ਜਾਣਦੀ ਹੋਵੇ। ਇਸ ਜਗ੍ਹਾ ਦੀ ਮਹਾਨਤਾ, ਜਿਵੇਂ ਕਿ ਲੋਕਾਂ ਨੂੰ ਪਤਾ ਹੈ ਕਿ ਜੇਕਰ ਬਾਬਾ ਸੰਗਤ ਸਿੰਘ ਜੀ ਦੀ ਮਹਾਨਤਾ ਬਾਰੇ ਗੱਲ ਕੀਤੀ ਜਾਵੇ, ਸ਼ਹੀਦੀ ਬਾਰੇ ਗੱਲ ਕੀਤੀ ਜਾਵੇ, ਤਾਂ ਕਿਤੇ ਨਾ ਕਿਤੇ ਵਾਕਈ ਹੀ ਸਿੱਖ ਸੰਗਤਾਂ ਦੇ ਸਹਿਯੋਗ ਨਾਲ ਇੱਥੇ ਬਹੁਤ ਵੱਡੀ ਜਿਹੜੀ ਕਿਤੇ ਨਾ ਕਿਤੇ ਇਮਾਰਤ ਬਣਨੀ ਚਾਹੀਦੀ ਹੈ, ਇਤਿਹਾਸ ਦੇ ਨਾਲ ਜੁੜੀਆਂ ਹੋਈਆਂ ਇੱਥੇ ਯਾਦਾਂ ਰੱਖੀਆਂ ਜਾਣੀਆਂ ਚਾਹੀਦੀਆਂ ਨੇ। ਪਰ ਕਿਤੇ ਨਾ ਕਿਤੇ ਇਹਨਾਂ ਹਾਲਾਤਾਂ ਨੂੰ ਦੇਖ ਕੇ ਇਉਂ ਲੱਗਦਾ ਕਿ ਸ਼ਾਇਦ ਸਿੱਖ ਸੰਗਤ ਅਤੇ ਜਿਹੜੇ ਸਿੱਖੀ ਨਾਲ ਜੁੜੇ ਹੋਏ ਲੋਕ ਨੇ ਇਸ ਜਗ੍ਹਾ ਦੇ ਬਾਰੇ ਨਹੀਂ ਜਾਣਦੇ। ਅਸੀਂ ਲੋਕਾਂ ਨੂੰ ਸਹਿਯੋਗ ਕਰਾਂਗੇ, ਸਿੱਖ ਸੰਗਤਾਂ ਨੂੰ ਸਹਿਯੋਗ ਬੇਨਤੀ ਕਰਾਂਗੇ ਕਿ ਆਉਣ ਵਾਲੇ ਸ਼ੀਸ਼ ਮਹਿਲ ਜਿਹੜਾ ਇੱਥੇ ਸ਼ਹੀਦੀ ਜੋੜ ਮੇਲਾ ਹੋਊਗਾ, ਆ ਕੇ ਇਸ ਜਗ੍ਹਾ ਦੇ ਦਰਸ਼ਨ ਵੀ ਕਰਨ ਅਤੇ ਆਪਣੀ ਜਿਹੜੀ ਨੇਕ ਕਮਾਈ ਆ ਉਹਦੇ ਵਿੱਚੋਂ ਇੱਥੇ ਜਗ੍ਹਾ 'ਤੇ ਹਿੱਸਾ ਪਾਉਣ ਅਤੇ ਬਾਬਾ ਸੰਗਤ ਸਿੰਘ ਜੀ ਦੇ ਆਸ਼ੀਰਵਾਦ ਪ੍ਰਾਪਤ ਕਰਨ। ਬਿਊਰੋ ਰਿਪੋਰਟ, ਨਵ SAMACHAR।